ਸਤਿ ਸ਼੍ਰੀ ਅਕਾਲ ਜੀ, ਮੈਂ ਸੁਰਿੰਦਰ ਢਿੱਲਵਾਂ, ਤੁਸੀਂ ਜੁੜ ਚੁੱਕੇ ਹੋ ਢਿੱਲਵਾਂ ਟੈਲੀਵਿਜ਼ਨ, ਤੁਹਾਡੀ ਦੁਨੀਆ ਦੀ ਖਿੜਕੀ ਦੇ ਨਾਲ। ਇਤਿਹਾਸ ਗਵਾਹ ਹੈ ਕਿ ਜਦੋਂ ਤੋਂ ਧਰਤੀ ਤੇ ਅਮੀਰ ਗਰੀਬ ਦਾ ਪਾੜਾ ਬਣਿਆ ਹੋਇਆ ਏ, ਉਦੋਂ ਤੋਂ ਹੀ ਅਮੀਰ ਲੋਕ ਆ ਜਿਹੜੇ, ਉਹਨਾਂ ਨੇ ਆਪਣੀ ਸੱਤਾ ਕਾਇਮ ਕਰਨ ਦੇ ਲਈ ਧਰਤੀ ਤੇ ਜਿੰਨੇ ਵੀ ਸਾਧਨ ਮੌਜੂਦ ਨੇ, ਪੈਦਾਵਾਰੀ ਦੇ ਸਾਧਨ, ਉਹਨਾਂ ਤੇ ਉਹ ਕਾਬਜ ਨੇ ਤੇ ਆਪਣੀ ਸੱਤਾ ਕਾਇਮ ਕਰਨ ਦੇ ਲਈ ਉਹਨਾਂ ਨੇ ਇੱਥੇ ਜੇਲ੍ਹਾਂ, ਕਚਹਿਰੀਆਂ, ਥਾਣੇ ਤੇ ਫੌਜ ਆ ਜਿਹੜੀ ਉਹ ਬਣਾਈ ਹੋਈ ਆ, ਤਾਂ ਕਿ ਉਹ ਆਪਣੀ ਸੱਤਾ ਤੇ ਲਗਾਤਾਰ ਕਾਬਜ ਰਹਿਣ। ਇਸ ਗੱਲ ਦੇ ਡਰੋਂ ਤਾਂ ਕਿ ਜਿਹੜੇ ਗਰੀਬ ਲੋਕ ਆ, ਲੁੱਟੇ ਜਾਂਦੇ ਲੋਕ ਆ, ਜਿਨ੍ਹਾਂ ਦੀ ਇਹ ਅਮੀਰ ਲੋਕ ਆ ਲੁੱਟ ਕਰਦੇ ਹੈਗੇ ਹੈਗੇ, ਉਹ ਕਿਤੇ ਇੱਕ ਮੁੱਠ ਨਾ ਹੋ ਜਾਣ, ਇਕੱਠੇ ਨਾ ਹੋ ਜਾਣ ਔਰ ਇਕੱਠੇ ਹੋ ਕੇ ਉਹ ਇਹਨਾਂ ਦੇ ਖਿਲਾਫ ਬਗਾਵਤ ਨਾ ਛੇੜ ਦੇਣ। ਇਸ ਗੱਲ ਦੇ ਡਰੋਂ ਇਹਨਾਂ ਨੇ ਜੇਲ੍ਹਾਂ, ਕਚਹਿਰੀਆਂ, ਥਾਣੇ ਤੇ ਫੌਜ ਦਾ ਜਿਹੜੇ ਜ਼ਰੀਏ ਜਿਹੜਾ ਉਹ ਦਾਬਾ ਜਿਹੜਾ ਉਹ ਬਣਾ ਕੇ ਰੱਖਿਆ ਹੋਇਆ ਹੈ। ਪਰ ਮਨੁੱਖੀ ਇਤਿਹਾਸ ਦੇ ਵਿੱਚ ਸਦੀਆਂ ਤੋਂ ਅਮੀਰ ਗਰੀਬ ਦਾ ਪਾੜਾ ਜਿਹੜਾ ਉਹ ਚੱਲਦਾ ਹੈ ਤੇ ਇਹਨਾਂ ਅਮੀਰ ਤੇ ਗਰੀਬ ਜਮਾਤਾਂ ਦੇ ਵਿੱਚ ਸੰਘਰਸ਼ ਆ ਜਿਹੜਾ ਉਹ ਚੱਲਦਾ ਆਇਆ ਹੈ ਔਰ ਇਸੇ ਸੰਘਰਸ਼ ਨੂੰ ਇਤਿਹਾਸ ਕਿਹਾ ਜਾਂਦਾ ਹੈ। ਇਹਨਾਂ ਅਮੀਰ ਤੇ ਗਰੀਬ ਜਮਾਤਾਂ ਦੇ ਜਿਹੜੇ ਸੰਘਰਸ਼ ਆ, ਆਰਥਿਕ ਸੰਘਰਸ਼ ਆ, ਸਮਾਜਿਕ ਸੰਘਰਸ਼ ਆ ਜਾਂ ਰਾਜਨੀਤਿਕ ਸੰਘਰਸ਼ ਆ, ਇਹਨਾਂ ਸੰਘਰਸ਼ਾਂ ਦੇ ਵਿੱਚੋਂ ਜਿਹੜੇ ਸੂਰਮੇ ਨਾਇਕ ਪੈਦਾ ਹੁੰਦੇ ਆ ਔਰ ਇਹ ਸੂਰਮੇ ਤੇ ਨਾਇਕ ਆਪੋ ਆਪਣੇ ਜਿਹੜੇ ਹਾਲਾਤਾਂ ਦੀ ਪੈਦਾਵਾਰ ਹੁੰਦੇ ਆ ਔਰ ਮਾਰਚ ਮਹੀਨੇ ਦੇ ਜਿਹੜੇ ਸੂਰਮੇ ਆ, ਨਾਇਕ ਆ, ਉਹ ਆਪਣੇ ਹਾਲਾਤਾਂ ਦੀ ਹੀ ਪੈਦਾਵਾਰ ਆ। ਔਰ ਇਹਨਾਂ ਸੂਰਮਿਆਂ ਨੂੰ ਯਾਦ ਕਰਦਿਆਂ, ਮਾਰਚ ਮਹੀਨੇ ਦੇ ਨਾਇਕਾਂ ਨੂੰ ਯਾਦ ਕਰਦਿਆਂ ਅੱਜ ਦੀ ਜਿਹੜੀ ਇਹ ਵੀਡੀਓ ਆ ਜਿਹੜੀ ਆਪਾਂ ਬਣਾ ਰਹੇ ਆ। ਭਾਰਤ ਦੇ ਵਿੱਚੋਂ ਜਦੋਂ ਜ਼ਗੀਰਦਾਰੀ ਟੁੱਟ ਰਹੀ ਸੀ ਤਾਂ ਉਸ ਸਮੇਂ ਇੰਗਲੈਂਡ ਦੇ ਸਾਮਰਾਜੀ ਲੁਟੇਰਿਆਂ ਨੇ ਭਾਰਤ ਦੇ ਵਿੱਚ ਐਂਟਰੀ ਮਾਰੀ ਔਰ ਭਾਰਤ ਨੂੰ ਆਪਣਾ ਬਸਤੀ ਆ ਜਿਹੜੀ ਉਹ ਬਣਾਇਆ ਔਰ ਭਾਰਤ ਨੂੰ ਲਗਭਗ ਦੋ ਸੌ ਸਾਲ ਇਹਨਾਂ ਇੰਗਲੈਂਡ ਦੇ ਸਾਮਰਾਜੀ ਲੁਟੇਰਿਆਂ ਨੇ ਰੱਜ ਕੇ ਜਿਹੜਾ ਲੁੱਟਿਆ। ਇਸ ਸਾਮਰਾਜ ਦੇ ਖਿਲਾਫ, ਇਸ ਇੰਗਲੈਂਡ ਸਾਮਰਾਜ ਦੇ ਖਿਲਾਫ ਬਹੁਤ ਸਾਰੀਆਂ ਭਾਰਤ ਦੇ ਵਿੱਚ ਬਗਾਵਤਾਂ ਉੱਠੀਆਂ। ਅਠਾਰਾਂ ਸੌ ਸਤਵੰਜਾ ਦੇ ਵਿੱਚ Gadar ਲਹਿਰ ਉੱਠੀ, ਕੂਕਾ ਲਹਿਰ ਉੱਠੀ, ਉਸ ਤੋਂ ਬਾਅਦ ਫੇਰ Gadar ਲਹਿਰ ਉੱਠੀ, ਉਸ ਤੋਂ ਬਾਅਦ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਤੇ ਉਹਨਾਂ ਦੇ ਕ੍ਰਾਂਤੀਕਾਰੀ ਸਾਥੀਆਂ ਦੀ ਪਾਰਟੀ ਸੀ ਜਿਹੜੀ Hindustan Socialist Republican Association Party ਸੀ ਜਿਹੜੀ, ਉਹ ਬਗਾਵਤ ਉਹਨੇ ਛੇੜੀ ਔਰ ਲਗਾਤਾਰ ਬਹੁਤ ਸਾਰੇ ਜਿਹੜਾ ਕ੍ਰਾਂਤੀਕਾਰੀਆਂ ਨੇ ਬਹੁਤ ਸਾਰੇ ਤਸੀਹੇ ਝੱਲੇ, ਫਾਂਸੀਆਂ ਨੂੰ ਚੁੰਮਿਆ, ਕਾਲੇ ਪਾਣੀ ਦੀਆਂ ਸਜ਼ਾਵਾਂ ਜਿਹੜੀਆਂ ਉਹ ਝੱਲੀਆਂ। ਭਾਰਤ ਦੇ ਕੌਮੀ ਮੁਕਤੀ ਦੇ ਨਾਇਕਾਂ ਦੇ ਵਿੱਚੋਂ ਮਾਰਚ ਮਹੀਨੇ ਦੇ ਨਾਇਕਾਂ ਦਾ ਜਿਹੜਾ ਨਾਮ ਆ, ਜਿਵੇਂ ਕਿ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ, ਰਾਜਗੁਰੂ ਸੁਖਦੇਵ। ਮਾਰਚ ਮਹੀਨੇ ਦੇ ਇਹਨਾਂ ਨਾਇਕਾਂ ਦਾ ਨਾਮ ਆ ਜਿਹੜਾ ਉਹ ਸਭ ਤੋਂ ਜਿਹੜਾ ਉਹ ਉੱਪਰ ਹੈਗਾ ਏ। ਇਹਨਾਂ ਸ਼ਹੀਦਾਂ ਨੇ ਅੰਗਰੇਜ਼ਾਂ ਤੋਂ ਭਾਰਤ ਨੂੰ ਮੁਕਤ ਕਰਾਉਣ ਦੇ ਲਈ ਜਿਹੜਾ ਉਹ ਹਥਿਆਰਬੰਦ ਬਗਾਵਤ ਦੇ ਜਿਹੜਾ ਰਸਤਾ ਜਿਹੜਾ ਉਹ ਅਖਤਿਆਰ ਨਹੀਂ ਕੀਤਾ ਸੀਗਾ, ਸਿਰਫ ਤੇ ਸਿਰਫ ਉਹ ਰਸਤਾ ਹੀ ਅਖਤਿਆਰ ਨਹੀਂ ਕੀਤਾ ਸੀ, ਬਲਕਿ ਇਹਨਾਂ ਸ਼ਹੀਦਾਂ ਨੇ ਜਿਹੜੇ ਦੇਸ਼ ਦੇ ਵਿੱਚ ਦੇਸ਼ੀ ਦੇਸੀ ਜਿਹੜੇ ਪੂੰਜੀਪਤੀ ਆ, ਕਾਰਪੋਰੇਟ ਆ, ਉਹਨਾਂ ਤੋਂ ਜਿਹੜੀ ਜਾਇਦਾਦ ਆ, ਕਿਵੇਂ ਜਿਹੜਾ ਉਹ ਜਾਇਦਾਦ ਖੋਹ ਕੇ ਜਿਹੜੇ ਆਮ ਲੋਕ ਆ, ਗਰੀਬ ਲੋਕ ਆ, ਮਜ਼ਦੂਰ ਲੋਕ ਆ ਜਾਂ ਛੋਟੀ ਕਿਸਾਨੀ ਆ, ਇਹਨਾਂ ਦੇ ਵਿੱਚ ਕਿਸ ਤਰੀਕੇ ਦੇ ਨਾਲ ਵੰਡੀ ਜਾਵੇ, ਇਹਨਾਂ ਮਜ਼ਦੂਰਾਂ ਦਾ ਰਾਜ ਭਾਗ ਆ ਜਿਹੜਾ ਉਹ ਕਿਸ ਤਰੀਕੇ ਦੇ ਨਾਲ ਜਿਹੜਾ ਸਾਂਝੀਵਾਲਤਾ ਦਾ ਰਾਜ ਭਾਗ ਉਹ ਲਿਆਂਦਾ ਜਾਵੇ, ਇਸ ਤਰੀਕੇ ਦਾ ਜਿਹੜਾ ਉਹ ਸੁਪਨਾ ਜਿਹੜਾ ਉਹ ਇਹਨਾਂ ਨੇ, ਇਹਨਾਂ ਸ਼ਹੀਦਾਂ ਨੇ ਉਹ ਸੁਪਨਾ ਦੇਖਿਆ ਸੀ। ਸੋ ਤੇਈ ਮਾਰਚ ਉੱਨੀ ਸੌ ਇਕੱਤੀ ਨੂੰ ਰਾਜਗੁਰੂ ਸੁਖਦੇਵ ਔਰ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਨੂੰ ਜਿਹੜੀ ਫਾਂਸੀ ਆ ਉਹ ਦੇ ਦਿੱਤੀ ਗਈ ਸੀ। ਹਾਲਾਂਕਿ ਇਹਨਾਂ ਸ਼ਹੀਦਾਂ ਨੂੰ ਫਾਂਸੀ ਆ ਜਿਹੜੀ ਉਹ ਚੌਵੀ ਮਾਰਚ ਨੂੰ ਦਿੱਤੀ ਜਾਣੀ ਸੀ, ਪਰ ਅੰਗਰੇਜ਼ਾਂ ਨੇ ਬਗਾਵਤ ਦੇ ਡਰੋਂ, ਤਾਂ ਕਿ ਆਮ ਲੋਕ ਆ ਜਿਹੜੇ ਕਿਰਤੀ ਲੋਕ ਆ ਉਹ ਜੇਲ੍ਹ ਦੇ ਮੂਹਰੇ ਆ ਕੇ ਬੈਠ ਗਏ ਸੀ ਤਾਂ ਕਿ ਉਹ ਬਗਾਵਤ ਨਾ ਛੇੜਦੇ ਨੇ, ਇਸ ਬਗਾਵਤ ਦੇ ਡਰੋਂ ਅੰਗਰੇਜ਼ਾਂ ਨੇ ਤੇਈ ਮਾਰਚ ਨੂੰ ਸਮੇਂ ਤੋਂ ਪਹਿਲਾਂ ਹੀ ਇਹਨਾਂ ਸ਼ਹੀਦਾਂ ਨੂੰ ਜਿਹੜੀ ਲਾਹੌਰ ਦੀ ਸੈਂਟਰਲ ਜੇਲ੍ਹ ਦੇ ਵਿੱਚ ਫਾਂਸੀ ਜਿਹੜੀ ਉਹ ਦੇ ਦਿੱਤੀ ਸੀ। ਔਰ ਉਸ ਤੋਂ ਬਾਅਦ ਸਤਲੁਜ ਦੇ ਕੰਢੇ ਤੇ ਲਿਜਾ ਕੇ ਇਹਨਾਂ ਤਿੰਨਾਂ ਸ਼ਹੀਦਾਂ ਦੀਆਂ ਜਿਹੜੀਆਂ ਲਾਸ਼ਾਂ ਸੀ ਉਹਨਾਂ ਦੇ ਛੋਟੇ-ਛੋਟੇ ਟੋਟੇ ਕਰਕੇ ਮਿੱਟੀ ਦਾ ਤੇਲ ਪਾ ਕੇ ਜਿਹੜਾ ਉਹ ਲੋਕਾਂ ਦੇ ਇਕੱਠ ਤੋਂ ਡਰ ਤੋਂ, ਉਹਨਾਂ ਦੀ ਬਗਾਵਤ ਦੇ ਡਰ ਤੋਂ ਮਿੱਟੀ ਦਾ ਤੇਲ ਪਾ ਕੇ ਉਹ ਲਾਸ਼ਾਂ ਨੂੰ ਸਾੜ ਦਿੱਤਾ ਤੇ ਅੱਧ ਜਲੀਆਂ ਲਾਸ਼ਾਂ ਸੀ ਜਿਹੜੀਆਂ ਉਹ ਸਤਲੁਜ ਦੇ ਵਿੱਚ ਆ ਜਿਹੜੀਆਂ ਉਹ ਰੋੜ ਦਿੱਤੀਆਂ ਗਈਆਂ ਸੀਗੀਆਂ। ਕ੍ਰਾਂਤੀਕਾਰੀਆਂ ਦੀ ਇੱਕ ਸਮਕਾਲੀ ਪਾਰਟੀ ਸੀ ਜਿਹਦਾ ਨਾਂ ਸੀ Congress ਪਾਰਟੀ। ਇਹ ਪਾਰਟੀ ਜਿਹੜੀ ਕਿ ਇੱਕ ਅੰਗਰੇਜ਼ੀ ਕਰਿੰਦੇ ਨੇ ਬਣਾਈ ਸੀ ਜਿਹਦਾ ਨਾਂ ਸੀ A O Heum. ਉਸ ਕਰਿੰਦੇ ਨੇ ਅਠਾਰਾਂ ਸੌ ਪਚਾਸੀ ਦੇ ਵਿੱਚ ਇਹ Congress ਪਾਰਟੀ ਜਿਹੜੀ ਉਹ ਬਣਾਈ ਸੀ, ਜਿਹੜੀ ਕਿ ਉੱਨੀ ਸੌ ਤੀਹ ਤੱਕ ਡੋਮੀਨੀਅਨ ਸਟੇਟਸ ਦੀ ਜਿਹੜੀ ਮੰਗ ਕਰਦੀ ਰਹੀ। ਡੋਮੀਨੀਅਨ ਸਟੇਟਰ ਦਾ ਸਟੇਟਸ ਦਾ ਮਤਲਬ ਸੀ ਕਿ ਸਾਨੂੰ ਸਿਰਫ ਅੰਗਰੇਜ਼ੀ ਰਾਜ ਦੇ ਵਿੱਚ ਛੋਟੀਆਂ-ਮੋਟੀਆਂ ਰਿਆਇਤਾਂ ਦੇ ਦਿਓ, ਸਾਨੂੰ ਪੂਰਨ ਆਜ਼ਾਦੀ ਦੀ ਜਿਹੜੀ ਉਹ ਕੋਈ ਲੋੜ ਨਹੀਂ।
ਜਦੋਂ ਉੱਨੀ ਸੌ ਉਨੱਤੀ ਦੇ ਵਿੱਚ ਅਸੈਂਬਲੀ ਦੇ ਵਿੱਚ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਤੇ ਬਟੁਕੇਸ਼ਵਰ ਦੱਤ ਇਨ ਇਸ ਪਾਰਟੀ ਦੇ ਵੱਲੋਂ, ਹਿੰਦੁਸਤਾਨ ਸੋਸ਼ਲਿਸਟ ਰਿਪਬਲਿਕਨ ਪਾਰਟੀ ਦੇ ਵੱਲੋਂ ਅਸੈਂਬਲੀ ਦੇ ਵਿੱਚ ਬੰਬ ਸੁੱਟਿਆ ਜਾਂਦਾ ਹੈ, ਵੱਡੇ ਵੱਡੇ ਜਿਹੜੇ ਉਹ ਕਾਰਨਾਮੇ ਕੀਤੇ ਜਾਂਦੇ ਆ, ਤਾਂ ਉਹਨਾਂ ਕਾਰਨਾਮਿਆਂ ਨੂੰ ਦੇਖ ਕੇ ਲੋਕਾਂ ਦੇ ਵਿੱਚ ਜਿਹੜੀ ਉਹ ਹਾਹਾਕਾਰ ਮੱਚਦੀ ਆ। ਤਾਂ ਉਸ ਹਾਹਾਕਾਰ ਦੇ ਡਰੋਂ ਇਹ ਪਾਰਟੀ ਆ ਜਿਹੜੀ ਪੂਰਨ ਆਜ਼ਾਦੀ ਦੀ ਗੱਲ ਆ ਜਿਹੜੀ ਉਹ ਉੱਨੀ ਸੌ ਤੀਹ ਤੋਂ ਜਿਹੜੀ ਉਹ ਬਾਅਦ ਦੇ ਵਿੱਚ ਆ ਜਿਹੜੀ ਉਹ ਕਰਨ ਲੱਗੀ ਆ, ਜਿਹੜੀ ਕਿ ਜਗੀਰਦਾਰਾਂ ਦੀ, ਪੂੰਜੀਪਤੀਆਂ ਦੀ ਜਿਹੜੀ ਉਹ ਲਗਾਤਾਰ ਸ਼ੁਰੂ ਤੋਂ ਲੈ ਕੇ ਹੁਣ ਤੱਕ ਆ ਜਿਹੜੀ ਉਹ ਨੁਮਾਇੰਦਗੀ ਕਰਦੀ ਆ ਰਹੀ ਹੈਗੀ ਹੈਗੀ। ਦੂਜੀ ਸੰਸਾਰ ਜੰਗ ਦੇ ਵਿੱਚ ਅੰਗਰੇਜ਼ੀ ਸਾਮਰਾਜੀਏ ਬੁਰੀ ਤਰ੍ਹਾਂ ਖੱਸੀ ਹੋ ਗਏ ਆਰਥਿਕ ਤੌਰ ਤੇ, ਔਰ ਇਹ ਅੰਗਰੇਜ਼ੀ ਸਾਮਰਾਜੀਏ ਇੰਗਲੈਂਡ ਸੀ ਜਿਹੜਾ ਉਹ ਭਾਰਤ ਨੂੰ ਸਾਂਭਣ ਦੇ ਯੋਗ ਨਹੀਂ ਰਿਹਾ, ਕਿਉਂਕਿ ਆਰਥਿਕ ਤੌਰ ਤੇ, ਧਨ ਦੌਲਤ ਦੇ ਤੌਰ ਤੇ ਜਿਹੜਾ ਉਹ ਪੂਰੀ ਤਰ੍ਹਾਂ ਜਿਹੜਾ ਉਹ ਬਰਬਾਦ ਹੋ ਚੁੱਕਿਆ ਸੀ। ਆਰਥਿਕ ਮੰਦਹਾਲੀ ਆ ਜਿਹੜੀ ਇੰਗਲੈਂਡ ਦੇ ਵਿੱਚ ਆ ਜਿਹੜੀ ਉਹ ਆ ਆ ਚੁੱਕੀ ਸੀ, ਇਸ ਕਰਕੇ ਉਹ ਭਾਰਤ ਨੂੰ ਜਿਹੜਾ ਉਹ ਸਾਂਭਣ ਦੇ ਯੋਗ ਨਹੀਂ ਰਹੇ ਸੀ। ਇਸ ਕਰਕੇ ਉਹਨਾਂ ਨੇ ਭਾਰਤ ਦੇ ਵਿੱਚ ਜਿਹੜਾ ਉਹ ਆਪਣੇ ਪਾਲੇ ਪੋਸੇ ਸੀਗੇ ਜਿਹੜੇ ਕਾਂਗਰਸੀਏ ਸੀਗੇ, ਇਹਨਾਂ ਦੇ ਹਵਾਲੇ ਜਿਹੜਾ ਉਹ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਦੇ ਵਿੱਚ ਜਿਹੜਾ ਦੇਸ਼ ਨੂੰ ਉਹ ਇਹਨਾਂ ਦੇ ਹੱਥੀਂ ਸੌਂਪ ਕੇ ਗਏ, ਔਰ ਆਪ ਅੰਗਰੇਜ਼ ਸੀ ਜਿਹੜੇ ਉਹ ਪਰਦੇ ਪਿੱਛੇ ਚਲੇ ਗਏ ਔਰ Congress ਆ ਜਿਹੜੀ ਉਹ ਸੱਤਾ ਵਿੱਚ ਆ ਗਈ। ਕਹਿਣ ਦਾ ਭਾਵ ਕਿ ਅੰਗਰੇਜ਼ ਆ ਜਿਹੜੇ ਉਹ ਇੱਥੋਂ ਚਲੇ ਗਏ, ਕੁਰਸੀਆਂ ਤੇ ਜਿਹੜੇ ਉਹ ਭੂਰੇ ਅੰਗਰੇਜ਼ ਆ ਜਿਹੜੇ ਉਹ ਬੈਠ ਗਏ, ਔਰ ਇੱਥੇ ਆਮ ਲੋਕਾਂ ਦੀ ਹਾਲਤ ਆ ਜਿਹੜੀ, ਮਜ਼ਦੂਰਾਂ ਦੀ ਹਾਲਤ ਆ ਜਿਹੜੀ, ਕਿਸਾਨਾਂ ਦੀ ਹਾਲਤ ਆ ਉਹ ਹੱਦ ਤੋਂ ਜਿਹੜੀ ਉਹ ਬੱਤਰ ਰਹੀ। ਅੱਜ ਕਿੰਨੇ ਸਾਲ ਹੋ ਗਏ, ਸਤੱਤਰ ਅਠੱਤਰ ਸਾਲ ਹੋ ਗਏ ਦੇਸ਼ ਨੂੰ ਆਜ਼ਾਦ ਹੋਏ ਨੂੰ, ਫੇਰ ਵੀ ਜਿਹੜੀ ਇੱਥੇ ਆਮ ਲੋਕ ਆ ਜਿਹੜੇ ਉਹ ਗਰੀਬ ਲੋਕ ਆ, ਕਿਰਤੀ ਲੋਕ ਆ, ਮਿਹਨਤਕਸ਼ ਲੋਕ ਆ, ਉਹਨਾਂ ਦੀ ਹਾਲਤ ਆ ਜਿਹੜੀ ਬਦ ਤੋਂ ਬੱਤਰ ਆ ਜਿਹੜੀ ਉਹ ਲਗਾਤਾਰ ਹੁੰਦੀ ਜਾ ਰਹੀ ਆ। ਅਮੀਰੀ ਗਰੀਬੀ ਆ ਜਿਹੜੀ ਉਹ ਲਗਾਤਾਰ ਵੱਧਦੀ ਜਾ ਰਹੀ ਆ ਔਰ ਅਮੀਰੀ ਆ ਜਿਹੜੀ ਉਹ ਲਗਾਤਾਰ ਜਿਹੜੀ ਉਹ ਵੱਧਦੀ ਜਾ ਰਹੀ ਆ। ਧਨ ਦੌਲਤ ਦੇ ਭੰਡਾਰ ਆ ਮੁੱਠੀ ਭਰ ਲੋਕਾਂ ਦੇ ਕੋਲ ਆ ਜਿਹੜੇ ਉਹ ਲਗਾਤਾਰ ਆ ਜਿਹੜੇ ਉਹ ਲੱਗਦੇ ਜਾ ਰਹੇ ਆ, ਔਰ ਆਮ ਲੋਕ ਆ ਜਿਹੜੇ ਆਰਥਿਕ ਤੌਰ ਤੇ ਲਗਾਤਾਰ ਜਿਹੜੇ ਉਹ ਖੁੰਝਲ ਹੁੰਦੇ ਜਾ ਰਹੇ ਆ। ਇੱਥੇ ਮਹਿੰਗਾਈ ਲਗਾਤਾਰ ਆ ਜਿਹੜੀ ਉਹ ਵੱਧਦੀ ਜਾ ਰਹੀ ਆ। ਅੱਜ ਦੇਸ਼ ਦੀ ਜਿਹੜੀ ਧਨ ਦੌਲਤ ਆ ਇੱਥੇ ਮੁੱਠੀ ਭਰ ਕੁਛ ਕੁ ਗਿਣੇ ਚੁਣੇ ਅਮੀਰ ਘਰਾਣਿਆਂ ਦੇ ਹੱਥ ਵਿੱਚ ਆ ਜਿਹੜੀ ਉਹ ਹੈਗੀ ਹੈਗੀ, ਪਰ ਦੇਸ਼ ਦੇ ਵਿੱਚ ਕਰੋੜਾਂ ਹੀ ਜਿਹੜੇ ਗਰੀਬ ਲੋਕ ਆ, ਮਿਹਨਤਕਸ਼ ਲੋਕ ਆ, ਉਹ ਅੱਜ ਗੁਰਬਤ ਭਰੀ ਜ਼ਿੰਦਗੀ ਜਿਉਣ ਦੇ ਲਈ ਮਜਬੂਰ ਹੈਗੇ ਔਰ ਦੇਸ਼ ਦੀ ਜਿਹੜੀ ਧਨ ਦੌਲਤ ਆ ਉਹ ਕੁਛ ਕੁ ਲੋਕਾਂ ਦੇ ਹੱਥ ਵਿੱਚ ਆ। ਔਰ ਭਾਰਤ ਅੱਜ ਸੈਂਕੜੇ ਜਿਹੜੀਆਂ ਜਿਹੜੇ ਬਾਹਰਲੇ ਮੁਲਕ ਆ, ਬਹੁ ਕੌਮੀ ਜਿਹੜੀ ਕੰਪਨੀਆਂ ਏ, ਸਾਮਰਾਜੀ ਕੰਪਨੀਆਂ, ਅੱਜ ਉਹਨਾਂ ਦੀ ਜਿਹੜੀ ਮੰਡੀ ਆ ਜਿਹੜੀ ਉਹ ਬਣ ਚੁੱਕਿਆ ਹੈਗਾ।
ਸੋ ਅੱਜ ਦੀ ਵੀਡੀਓ ਦੇ ਲਈ ਇੰਨਾ ਹੀ। ਸੋ ਗੱਲਬਾਤ ਕਰਾਂਗੇ ਅਗਲੀ ਵੀਡੀਓ ਦੇ ਵਿੱਚ। ਇਹ ਇਸ ਵੀਡੀਓ ਦਾ ਪਹਿਲਾ ਪਾਰਟ ਔਰ ਅਗਲੀ ਗੱਲਬਾਤ ਆ ਜਿਹੜੀ ਉਹ ਜਾਰੀ ਰਹੇਗੀ ਦੂਸਰੇ ਐਪੀਸੋਡ ਦੇ ਵਿੱਚ। ਸੋ ਤੁਹਾਨੂੰ ਅੱਜ ਦੀ ਇਹ ਗੱਲਬਾਤ ਕਿੱਦਾਂ ਦੀ ਲੱਗੀ, ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਜਿਹੜਾ ਉਹ ਜ਼ਰੂਰ ਦੱਸਿਓ। ਜੇਕਰ ਤੁਸੀਂ ਸਾਡੇ ਇਸ ਚੈਨਲ ਤੇ ਨਵੇਂ ਆਏ ਹੋ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਅੱਗੇ ਦੀ ਅੱਗੇ ਇਸ ਵੀਡੀਓ ਨੂੰ ਜਿਹੜਾ ਸ਼ੇਅਰ ਕਰਦੇ ਜਾਓ, ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਦੱਸੋ, ਵੀਡੀਓ ਨੂੰ ਲਾਈਕ ਕਰ ਦਿਓ। ਫੇਸਬੁੱਕ ਤੇ ਸਾਡਾ ਪੇਜ ਬਣਿਆ ਹੋਇਆ ਢਿੱਲਵਾਂ ਟੈਲੀਵਿਜ਼ਨ, ਇਸ ਢਿੱਲਵਾਂ ਟੈਲੀਵਿਜ਼ਨ ਪੇਜ ਨੂੰ ਜਿਹੜਾ ਉਹ ਫੋਲੋ ਕਰ ਦਿਓ, ਵੀਡੀਓ ਨੂੰ ਅੱਗੇ ਦੀ ਅੱਗੇ ਸ਼ੇਅਰ ਕਰਦੇ ਰਹੋ। ਸੋ ਵੀਡੀਓ ਦੇਖਣ ਦੇ ਲਈ ਬਹੁਤ ਬਹੁਤ ਧੰਨਵਾਦ।